ਪੁਲਿਸ ਵੱਲੋਂ ਜਿਹੜੀ ਅਮਰਨਾਥ ਯਾਤਰਾ ਹੈ, ਉਹਦੇ ਲਈ ਵਿਆਪਕ ਜਿਹੜੇ ਸੁਰੱਖਿਆ ਇੰਤਜ਼ਾਮ ਕੀਤੇ ਹੋਏ ਹੈ। ਉਹਦੀ ਲੜੀ ਦੇ ਵਿੱਚ ਸੀਨੀਅਰ ਆਫਸਰਸ ਵੱਲੋਂ ਪਿੱਛੇ ਜਿਹੇ D.G punjab ਤੇ special DG law and order, ਉਹ ਵੀ ਵਿਜ਼ਿਟ ਕਰਕੇ ਗਏ ਹੈ। ਪਿੱਛੇ ਜਿਹੇ ਮੀਟਿੰਗ ਵੀ ਸਟੇਟ ਕੋਆਰਡੀਨੇਸ਼ਨ J&K ਨਾਲ ਵੀ ਹੋਈ ਸੀ। ਉਸੇ ਦੇ ਵਿੱਚ ਹੀ ਸਾਰੇ ਸੀਨੀਅਰ ਆਫਸਰਸ ਦੀ ਡਿਊਟੀ ਲੱਗਦੀ ਹੈ। ਵਾਰ-ਵਾਰ ਲੈਵਲ ਤੇ ਡੇ ਵੀ ਚੈੱਕ ਕਰਦੇ ਆ, ਨਾਈਟ ਵੀ ਚੈੱਕ ਕਰਦੇ ਆ। ਪਰਪਸ ਇਹ ਹੈ ਵੀ ਜਿਹੜੀ ਆਲਰੇਡੀ ਇਨਫਰਾਸਟ੍ਰਕਚਰ ਹੈ ਵੀ ਉਹਨੂੰ ਚੈੱਕ ਕਰਕੇ ਸਟਰੈਂਥਨ ਕੀਤਾ ਜਾਵੇ ਤੇ ਡਿਸਟ੍ਰਿਕਟਸ ਦੇ ਵੱਲੋਂ ਤਾਂ ਡਿਪਲਾਈ ਕੀਤੇ ਕੀਤੇ ਆ। ਜਿਵੇਂ ਇੱਥੇ ਪਠਾਨਕੋਟ ਸੁਹੇਲ, ਜਿਹੜੇ ਪੰਜਾਬ ਪੁਲਿਸ ਦੇ ਜਿਵੇਂ ਕਹਿੰਦੇ one of the most hard working ਤੇ ਕੰਪੀਟੈਂਟ ਅਫਸਰ ਦੇ ਤੌਰ ਤੇ ਇਹਨਾਂ ਨੂੰ ਜਾਣਿਆ ਜਾਂਦਾ। ਤੇ ਇਹਦੇ 'ਚ ਅਸੀਂ ਕੱਲ੍ਹ ਉੱਥੇ ਸੀ, ਉੱਤੇ ਸ਼ਾਹਪੁਰ ਕੰਡੀ ਦੇ 'ਚ ਥੀਨ ਡੈਮ ਤੇ ਉੱਥੋਂ ਦੀ ਸਿਕਿਉਰਿਟੀ ਹੈ ਜਿਹੜੀ IRB ਦੀ ਲੱਗੀ ਵੀ ਹੈ, ਉਹ ਅਸੀਂ ਸਾਰੀ ਐਗਜ਼ਾਮਿਨ ਕੀਤੀ। ਤੇ ਅੱਜ ਇਵੇਂ ਹੀ ਇੱਥੋਂ ਲੈ ਕੇ ਸੁਬਾਹ ਤੋਂ ਅਸੀਂ ਲੈ ਕੇ ਸ਼ਾਮ ਨੂੰ ਸ਼ੰਭੂ ਤੱਕ ਜਿਹੜਾ ਸਾਰੇ ਰੂਟ ਦੇ ਵਿੱਚ ਜਿੱਥੇ ਲੰਗਰਸ ਦੀ ਹੈਗੀ ਹੈ, ਲੰਗਰ ਦੇ ਨਾਲ ਨਾਲ ਉੱਥੇ CCTV ਲੱਗੇ ਹੋਏ ਆ ਤੇ ਉਹ ਸਾਰੀ ਸਿਕਿਉਰਿਟੀ ਨੂੰ ਚੈੱਕ ਕਰਨਾ। ਜੇ ਉਹਦੇ ਵਿੱਚ ਕੋਈ ਡਿਸਟ੍ਰਿਕਟਸ ਦੇ ਵਿੱਚ ਕੋਈ ਨਿੱਕੀ ਮੋਟੀ ਕੋਈ ਗੱਲਬਾਤ ਆ, ਉਹਨਾਂ ਦਾ ਮਾਮਲਾ ਹੈ, ਉਹ ਹੈੱਡਕੁਆਟਰ ਦੇ ਧਿਆਨ 'ਚ ਲਿਆਉਣਾ। ਤੇ ਇਹ ਜਿਹੜਾ ਮਕਸਦ ਇਹ ਹੈ ਵੀ ਜਿਹੜੀ ਯਾਤਰਾ ਹੋ ਰਹੀ ਹੈ ਇਹ ਬੜੀ ਪੀਸਫੁਲ ਹੋਵੇ। ਤੇ ਪੰਜਾਬ ਪੁਲਿਸ ਇੱਕ ਬੜੀ ਬਹਾਦਰ ਫੋਰਸ ਹੈ, ਸਾਰੇ ਹਿੰਦੁਸਤਾਨ 'ਚ ਇਸ ਦਾ ਨਾਂ ਹੈ। ਤੇ ਉਸੇ ਲਈ ਅਸੀਂ ਜੋ ਇੰਸਟਰਕਸ਼ਨਸ ਹੈਗੀਆਂ D.G punjab ਦੀਆਂ, ਉਸੇ ਲਈ ਉਸੇ ਲੜੀ 'ਚ ਅਸੀਂ ਕੰਮ ਕਰ ਰਹੇ ਹਾਂ।
J&K 'ਚ ਜਿਵੇਂ ਦੇਖਿਆ ਜਾ ਰਿਹਾ ਹੈਗਾ ਕਿ ਜੋ ਇੰਟਰੂਡਰ ਆਏ ਹੈਗੇ ਆ ਲਗਾਉਣ ਦੀ ਰਾਤ ਨੂੰ।
ਇਹ ਦੇਖੋ, ਇਹ ਇੱਕ ਕਈ ਤਰ੍ਹਾਂ ਦੀ ਨਾ ਪੰਜਾਬ ਪੁਲਿਸ ਦੀ, ਹਰ ਪੁਲਿਸ ਫੋਰਸ ਦੀ ਕਈ ਤਰ੍ਹਾਂ ਦੀ ਵਰਕਿੰਗ ਹੁੰਦੀ ਹੈ। ਇੱਕ ਵਿਜ਼ੀਬਲ ਹੈ ਜਿਹੜੀ ਤੁਸੀਂ ਦੇਖਦੇ ਹੋ, ਇੱਕ ਆਪਰੇਸ਼ਨਸ ਚੱਲਦੇ ਹੁੰਦੇ ਆ, SOG ਦਾ ਆਪਰੇਸ਼ਨ ਚੱਲਦਾ ਹੈ, ਸਪੈਸ਼ਲ ਇੰਟੈਲੀਜੈਂਸ ਆਪਰੇਸ਼ਨ ਚੱਲਦੇ ਆ, ਬਹੁਤ ਸਾਰੇ ਆਪਰੇਸ਼ਨ ਆ, ਉਹਨਾਂ ਦੀ ਡਿਟੇਲਸ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ ਹੈਗੀਆਂ। ਬਟ ਇਹਦੇ 'ਚ ਜਿਹੜੀ ਤੁਸੀਂ ਜਾਣਦੇ ਹੋ ਵੀ ਪੰਜਾਬ ਪੁਲਿਸ ਬਹੁਤ ਹੀ ਬਹਾਦਰ ਹੈ ਤੇ ਬੜਾ ਇਹਨਾਂ ਨੇ ਹਰ ਦੇਸ਼ ਨੂੰ ਆਈ ਵੀ ਚੁਣੌਤੀ, ਜਿਹਨੂੰ ਕਹਿ ਦਿਓ ਅਸੀਂ ਹਿੰਦੁਸਤਾਨ ਦੀ ਢਾਲ ਬਣ ਕੇ ਸ਼ੁਰੂ ਤੋਂ ਹੀ ਲੜਦੇ ਆਏ ਹਾਂ। ਪੰਜਾਬੀ ਇਸ ਕਰਕੇ ਵੀ ਮਾਣਮੱਤੇ ਬਹਾਦਰ ਹੈ ਤੇ ਉਸੇ ਲੜੀ ਦੇ ਵਿੱਚ ਹੀ ਪੰਜਾਬ ਪੁਲਿਸ ਦੀ ਆਪਦੀ ਹਿਸਟਰੀ ਵੀ ਹੈਗੀ ਹੈ। ਦੇਸ਼ ਦੀ ਸਿਕਿਉਰਿਟੀ, ਸੂਬੇ ਦੀ ਸਿਕਿਉਰਿਟੀ, ਆਪਸੀ ਭਾਈਚਾਰਾ ਬਣਿਆ ਰਵੇ, ਉਹੀ ਮੇਨ ਮਕਸਦ ਹੈ, ਉਸੇ ਲੜੀ ਦੇ ਵਿੱਚ ਆਏ ਹਾਂ। ਤੇ ਇੱਥੇ ਜਿਹੜੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨਾ ਕਿ ਇਹਨਾਂ ਦਾ ਪਠਾਨਕੋਟ ਪੁਲਿਸ ਦਾ ਮੈਂ ਦੇਖਿਆ, ਇਹਨੂੰ ਜਿਹੜਾ ਇੰਤਜ਼ਾਮ ਦੇਖਿਆ ਜਾਂ ਲੈਵਲ ਆਫ ਕੋਆਰਡੀਨੇਸ਼ਨ ਦੇਖਿਆ, ਉਹ ਮੈਂ ਕਹੂੰਗਾ ਵੀ ਬਹੁਤ ਬੈਟਰ ਹੈ।
ਠੀਕ ਹੈ, thank you sir.